ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਨਮਸਾਖੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਇ। ਸਾਖੀ ਪੰਜਵੀਂ, ਸਤਿਗੁਰੂ ਜੀ ਦਾ ਆਗਰੇ ਪੁੱਜਣਾ। ਸਤਿਗੁਰੂ ਜੀ ਦੇ ਤੁਰਨ ਦਾ ਪਤਾ ਜਦੋਂ ਲੱਗਾ ਤਾਂ ਲੋਕ ਬਹੁਤ ਹੀ ਵਿਆਕੁਲ ਹੋਏ। ਰਾਣਾ ਤਾਂ ਕਾਹਲੀ ਨਾਲ ਨੱਠਾ ਆਇਆ ਤੇ ਬਹੁਤ ਵਿਆਕੁਲਤਾ ਨਾਲ ਸਤਿਗੁਰੂ ਜੀ ਨੂੰ ਕਹਿਣ ਲੱਗਾ, ਹੇ ਦਾਤਾ, ਇਹ ਕੀ ਖਿਆਲ ਹੈ? ਸਿਮਰਨ ਤੇ ਪਿਆਰ ਦੀ ਚਾਟ ਲਾ ਕੇ ਕੀ ਆਪ ਹੁਣੇ ਤੁਰ ਚੱਲੇ ਹੋ? ਆਪ ਦੇ ਦਰਸ਼ਨ ਕੀਤੇ ਬਿਨਾਂ ਅਸੀਂ ਕੀ ਅਸੀਂ ਹੁਣ ਉਸੇ ਤਰ੍ਹਾਂ ਨਹੀਂ ਤੜਪਾਂਗੇ ਜਿਵੇਂ ਮੱਛੀ ਤੜਪਦੀ ਹੈ? ਮਿਹਰ ਕਰੋ, ਦੀਨ ਦਿਆਲ, ਦਇਆ ਦੇ ਸਾਗਰ, ਦਇਆ ਕਰੋ। ਅੱਗੇ ਜਾਣ ਦਾ ਖਿਆਲ ਛੱਡ ਦੇਵੋ। ਇੱਥੇ ਜੋ ਸੇਵਾ ਆਖੋਗੇ ਸੋ ਕਰਾਂਗੇ। ਅਸੀਂ ਤਾਂ ਆਪ ਦੇ ਸੇਵਕ ਹਾਂ, ਬੰਦੇ ਹਾਂ। ਆਪ ਦੇ ਆਉਣ ਨਾਲ ਜੀਵਨ ਹੋਰ ਦਾ ਹੋਰ ਹੋ ਗਿਆ। ਇਹ ਸੁਣ ਕੇ ਸਾਹਿਬਾਂ ਨੇ ਫਰਮਾਇਆ, ਹੇ ਰਾਜਨ, ਇਹ ਜਗਤ ਨਾਸਵੰਤ ਹੈ, ਮਾਇਆ ਦਾ ਖੇਲ ਹੈ। ਹਰ ਜੀਵ, ਬਨਸਪਤੀ, ਪੰਛੀ ਸਭ ਪ੍ਰਭੂ ਦੀ ਮਾਇਆ ਦਾ ਇੱਕ ਨਜ਼ਾਰਾ ਹਨ। ਮਮਤਾ ਨੂੰ ਤਿਆਗਣ ਵਿੱਚ ਹੀ ਪੁਰਸ਼ ਦੀ ਕਲਿਆਣ ਹੈ। ਐਵੇਂ ਦੁੱਖ ਕਰਨ ਦੀ ਲੋੜ ਨਹੀਂ। ਅਸੀਂ ਵੀ ਪ੍ਰਭੂ ਦੀ ਮਾਇਆ ਵਿੱਚੋਂ ਇੱਕ ਹਾਂ। ਅਸਾਂ ਨਾਲ ਪਿਆਰ ਕਰਨ ਦੀ ਥਾਂ ਵਾਹਿਗੁਰੂ ਨਾਲ ਮਨੋਂ ਤਨੋਂ ਪਿਆਰ ਕਰੋ। ਰਾਤ ਦਿਨੇ ਉਹਦੇ ਭਾਣੇ ਵਿੱਚ ਰਹੋ। ਅਸੀਂ ਦੂਰ ਰਹੀਏ ਜਾਂ ਨੇੜੇ, ਇਸ ਨਾਲ ਭਗਤੀ ਜੀਵਨ ਤੇ ਕੋਈ ਫਰਕ ਨਹੀਂ ਪੈਣਾ ਚਾਹੀਦਾ। ਵਾਹਿਗੁਰੂ ਹਿਰਦੇ ਵਿੱਚ ਬੈਠਾ ਹੈ, ਉਸ ਨਾਲ ਪਿਆਰ ਕਰੋ, ਗੱਲਾਂ ਕਰੋ। ਉਹ ਆਪ ਹਿਰਦੇ ਨੂੰ ਸ਼ਾਂਤ ਰੱਖੇਗਾ, ਕਿਉਂਕਿ ਉਹ ਹਿਰਦੇ ਭਾਵ ਆਤਮਾ ਦਾ ਮਾਲਕ ਹੈ। ਦੂਸਰਾ, ਜਿਸ ਨਾਲ ਪਿਆਰ ਹੋਵੇ ਉਹਦੀ ਤਾਂ ਤਸਵੀਰ ਮਨ ਅੱਖਾਂ ਵਿੱਚ ਵਸ ਜਾਂਦੀ ਹੈ। ਪੰਜ ਭੂਤਕ ਸਰੀਰ ਦੇ ਮੇਲ ਦੀ ਫਿਰ ਲੋੜ ਨਹੀਂ ਰਹਿੰਦੀ। ਪਿਆਰਾ ਦੂਰ ਹੁੰਦਾ ਹੋਇਆ ਵੀ ਨੇੜੇ ਹੁੰਦਾ ਹੈ। ਸਤਿਗੁਰੂ ਜੀ ਦਾ ਇਸ ਤਰ੍ਹਾਂ ਦਾ ਉਪਦੇਸ਼ ਸੁਣ ਕੇ ਰਾਜੇ ਨੂੰ ਗਿਆਨ ਹੋ ਗਿਆ। ਉਸ ਦਾ ਕੁਝ ਵੈਰਾਗ ਥੰਮਿਆ। ਉਸਨੇ ਮੋਹਰਾਂ, ਦੁਸ਼ਾਲੇ ਤੇ ਹੋਰ ਕਈ ਵਸਤੂਆਂ ਸਤਿਗੁਰੂ ਜੀ ਦੀ ਭੇਟਾ ਕੀਤੀਆਂ। ਨਾਮਦਾਨ ਦਾ ਦਾਨ ਲਿਆ। ਸ਼ਾਂਤ ਚਿੱਤ ਹੋ ਕੇ ਸਾਹਿਬਾਂ ਨੂੰ ਤੋਰਨ ਵਾਸਤੇ ਦੂਰ ਤੱਕ ਨਾਲ ਆਇਆ। ਸ਼ਹਿਰ ਵਾਸੀ ਉਸ ਨਾਲ ਆਏ। ਉਸ ਦਿਨ ਕਿਸੇ ਨੇ ਕੋਈ ਕੰਮ ਨਾ ਕੀਤਾ। ਬਹੁਤ ਹੀ ਪ੍ਰੇਮ ਤੇ ਸ਼ਰਧਾ ਹਿਤ ਸਤਿਗੁਰੂ ਜੀ ਨੂੰ ਤੋਰਨ ਵਾਸਤੇ ਆਏ। ਸ਼ਹਿਰ ਦੀ ਹੱਦ ਮੁੱਕ ਗਈ। ਉੱਥੇ ਪਾਣੀ ਦਾ ਸਰੋਵਰ ਸੀ। ਉਸ ਸਰੋਵਰ ਦੇ ਕਿਨਾਰੇ ਤੋਂ ਨਗਰ ਵਾਸੀਆਂ ਨੇ ਵਾਪਸ ਮੁੜ ਆਉਣਾ ਸੀ ਤੇ ਸਤਿਗੁਰੂ ਜੀ ਨੇ ਅੱਗੇ ਤੁਰ ਜਾਣਾ ਸੀ। ਉਸ ਅਸਥਾਨ ਤੇ ਇੱਕ ਬੀਬੀ ਨੇ ਬੇਨਤੀ ਕੀਤੀ। ਉਹ ਸੰਗਦੀ ਸੀ। ਉਸ ਨੇ ਸੰਗਦੀ ਸੰਗਦੀ ਨੇ ਦੋ ਮਹੀਨੇ ਦਾ ਸਮਾਂ ਲੰਘਾ ਦਿੱਤਾ, ਪਰ ਬੇਨਤੀ ਨਾ ਕਰ ਸਕੀ। ਜੀਵਨ ਦਾਤੇ ਪਾਸੋਂ ਮਨ ਦੀ ਮੁਰਾਦ ਨਾ ਮੰਗ ਸਕੀ। ਬੇਨਤੀ ਕੀਤੀ, ਮੇਰੀ ਬੇਨਤੀ ਹੈ, ਜ਼ਬਾਨ ਨੂੰ ਚਿੰਦਰਾ ਲੱਗਦਾ ਹੈ। ਆਪ ਅੰਤਰਜਾਮੀ ਹੋ, ਦਿਲ ਦੀਆਂ ਬੁੱਝ ਲੈਂਦੇ ਹੋ। ਮੇਰੇ ਤੇ ਮਿਹਰ ਕਰੋ। ਮੈਂ ਉਹ ਪੂਰੀ ਗੱਲ ਨਾ ਕਰ ਸਕੀ। ਉਹਦਾ ਗਲਾ ਭਰ ਆਇਆ ਤੇ ਮੋਟੇ ਨੈਣਾਂ ਵਿੱਚੋਂ ਜਲ ਧਾਰਾ ਵਗਣ ਲੱਗੀ। ਉਸ ਦੇ ਮਨੋਭਾਵਾਂ ਮਨੋਭਾਵਾਂ ਨੂੰ ਸਤਿਗੁਰੂ ਜੀ ਜਾਣ ਗਏ। ਸਾਹਿਬਾਂ ਨੇ ਉਸ ਉੱਤੇ ਦਇਆ ਕੀਤੀ, ਹੇ ਦੇਵੀ, ਅਸੀਂ ਤੇਰੇ ਮਨੋਭਾਵਾਂ ਨੂੰ ਸਮਝ ਗਏ ਹਾਂ। ਤੂੰ ਪੁੱਤਰ ਦੀ ਇੱਛਾ ਕਰ ਰਹੀ ਹੈ। ਤੇਰੀ ਕੁੱਖ ਹਰੀ ਨਹੀਂ ਹੋਈ। ਇਹ ਭਾਣਾ ਸੀ ਵਾਹਿਗੁਰੂ ਦਾ। ਵਿਧਾਤਾ ਨੇ ਜੋ ਲਿਖਿਆ ਸੋ ਹੁੰਦਾ ਹੈ। ਹਰ ਘਟਨਾ ਸਮੇਂ ਨਾਲ ਵਾਪਰਦੀ ਹੈ। ਚਿੰਤਾ ਨਾ ਕਰ, ਜਾ ਵਾਹਿਗੁਰੂ ਦਾ ਸਿਮਰਨ ਕਰ, ਗਰੀਬ ਗੁਰਬੇ ਦੀ ਸੇਵਾ ਕਰ, ਸਾਧ ਸੰਗਤ ਦੀ ਸੇਵਾ ਕਰ, ਜੂਠੇ ਬਰਤਨ ਮਾਂਜਿਆ ਕਰ ਤੇ ਪੱਖੇ ਝੱਲ ਦੀ ਸੇਵਾ ਕਰਿਆ ਕਰ। ਤੇਰੀ ਕੁੱਖ ਹਰੀ ਹੋ ਜਾਵੇਗੀ। ਤੇਰੇ ਘਰ ਸੁੰਦਰ ਬਾਲਕ ਜਨਮ ਲਵੇਗਾ। ਉਹ ਸਾਧੂ ਸੁਭਾਅ ਤੇ ਤੇਰੇ ਨਾਮ ਨੂੰ ਰੋਸ਼ਨ ਕਰਨ ਵਾਲਾ ਹੋਵੇਗਾ। ਤੇਰਾ ਪਤੀ ਤੇਰੇ ਨਾਲ ਹਿੱਤ ਕਰੇਗਾ। ਤੂੰ ਬੁੱਢ ਸੁਹਾਗਣ ਤੇ ਸਪੁੱਤੀ ਹੋਵੇਂਗੀ। ਇਹ ਵਰ ਪ੍ਰਾਪਤ ਕਰਕੇ ਬੀਬੀ ਦਾ ਲੂੰ ਲੂੰ ਪ੍ਰਸੰਨ ਹੋ ਗਿਆ। ਉਸਨੇ ਸਤਿਗੁਰੂ ਜੀ ਤੇ ਸੰਗਤ ਦੀ ਚਰਨ ਧੂੜ ਲੈ ਕੇ ਮਸਤਕ ਨੂੰ ਲਾਈ। ਇਹ ਕੌਤਕ ਦੇਖ ਕੇ ਸਾਰੀ ਸੰਗਤ ਇੱਕ ਜ਼ਬਾਨ ਬੋਲੀ, ਧੰਨ ਸਤਿਗੁਰੂ ਜੀ, ਮਿਹਰਾਂ ਦੇ ਦਾਤੇ, ਦਇਆ ਦੇ ਸਾਗਰ, ਧੰਨ ਧੰਨ ਕਲਗੀਆਂ ਵਾਲੇ ਪਿਤਾ, ਜਿਨ੍ਹਾਂ ਦਾ ਅੰਤ ਨਹੀਂ ਆਉਂਦਾ, ਜਿਹੜੇ ਅਨੰਤ ਜੋਤੀ ਦਾ ਪ੍ਰਕਾਸ਼ ਹਨ। ਸੰਗਤ ਪਾਸੋਂ ਵਿਦਾ ਹੋਏ ਸਤਿਗੁਰੂ ਜੀ ਦਾ ਜਲੂਸ ਅੱਗੇ ਤੁਰਿਆ। ਅੱਗੇ ਅੱਗੇ ਸਤਿਗੁਰੂ ਜੀ ਮਹਾਰਾਜ ਘੋੜੇ ਉੱਤੇ ਸਵਾਰ ਸਨ, ਪਿੱਛੇ ਸਿੰਘ ਤੇ ਉਸ ਦੇ ਪਿੱਛੇ ਸਮਾਨ ਵਾਲੇ ਗੱਡੇ। ਚਲਦੇ ਚਲਦੇ ਸਤਿਗੁਰੂ ਜੀ ਆਗਰੇ ਪਹੁੰਚ ਗਏ। ਸ਼ਹਿਰ ਤੋਂ ਬਾਹਰ ਖੁੱਲ੍ਹੀ ਥਾਂ ਬਾਗ ਵਿੱਚ ਸਾਹਿਬਾਂ ਨੇ ਡੇਰਾ ਕੀਤਾ। ਡੇਰਾ ਕਰਨ ਦੀ ਢਿੱਲ ਸੀ ਕਿ ਸ਼ਹਿਰ ਦੀ ਸਿੱਖ ਸੰਗਤ ਨੂੰ ਪਤਾ ਲੱਗ ਗਿਆ। ਸਾਰੇ ਸਤਿਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ ਆ ਪੁੱਜੇ। ਜਿਵੇਂ ਪਹਿਲਾਂ ਦੱਸਿਆ ਗਿਆ ਹੈ ਕਿ ਆਗਰਾ ਜਿੱਥੇ ਹਿੰਦੁਸਤਾਨ ਦੀ ਰਾਜਧਾਨੀ ਸੀ, ਉੱਥੇ ਸਿੱਖੀ ਪ੍ਰਚਾਰ ਦਾ ਵੀ ਕੇਂਦਰ ਰਿਹਾ ਸੀ। ਭਾਈ ਗੁਰਦਾਸ ਜੀ ਜਿਹੇ ਗੁਰਮੁਖ ਸਨ, ਸਿੱਖੀ ਪ੍ਰਚਾਰ ਕਰਦੇ ਰਹੇ ਸਨ। ਸਭ ਮਾਈ ਭਾਈ ਦਰਸ਼ਨਾਂ ਵਾਸਤੇ ਆਉਣ ਲੱਗੇ ਤੇ ਕਾਰ ਭੇਟਾ ਚੜਾਉਣ ਲੱਗੇ। ਬਾਦਸ਼ਾਹ ਨੂੰ ਵੀ ਪਤਾ ਲੱਗ ਗਿਆ। ਉਹ ਵੀ ਆਪਣੇ ਮਾਮੇ ਤੇ ਭਾਈ ਨੰਦ ਲਾਲ ਜੀ ਨੂੰ ਸਤਿਗੁਰੂ ਜੀ ਪਾਸ ਭੇਜਿਆ ਤੇ ਸਿੱਖ ਫੌਜ ਸਤਿਗੁਰੂ ਜੀ ਦੇ ਸਿੰਘਾਂ ਵਾਸਤੇ ਰਾਸ਼ਨ ਦਾ ਬੰਦੋਬਸਤ ਕੀਤਾ। ਉਸ ਦਿਨ ਬਾਦਸ਼ਾਹ ਬਹਾਦਰ ਸ਼ਾਹ ਨੂੰ ਕੁਝ ਜ਼ਰੂਰੀ ਰਾਜਸੀ ਧੰਦੇ ਸਨ, ਇਸ ਵਾਸਤੇ ਦਰਸ਼ਨ ਕਰਨ ਨਾ ਆ ਸਕਿਆ। ਦੂਸਰੇ ਦਿਨ ਸਵੇਰੇ ਸਤਿਗੁਰੂ ਜੀ ਨੇ ਦੀਵਾਨ ਲਾਇਆ। ਸਿੱਖ ਸੰਗਤਾਂ ਤੜਕੇ ਤੋਂ ਹੀ ਦੀਵਾਨ ਵਿੱਚ ਆ ਬਿਰਾਜੀਆਂ। ਨਾਮ ਦੀ ਵਰਖਾ ਹੋਣ ਲੱਗੀ। ਰਾਗੀ ਸਿੰਘਾਂ ਨੇ ਆਸਾ ਦੀ ਵਾਰ ਦਾ ਕੀਰਤਨ ਕੀਤਾ। ਭਾਈ ਧਰਮ ਸਿੰਘ ਜੀ ਨੇ ਬਾਣੀ ਦੀ ਵਿਆਖਿਆ ਕੀਤੀ ਤੇ ਸਤਿਗੁਰੂ ਜੀ ਨੇ ਸੰਗਤਾਂ ਨੂੰ ਉਪਦੇਸ਼ ਦਿੱਤਾ। ਅਜੇ ਉਪਦੇਸ਼ ਕਰ ਹੀ ਰਹੇ ਸਨ ਕਿ ਬਹਾਦਰ ਸ਼ਾਹ ਸਾਹਿਬਾਂ ਦੇ ਦਰਸ਼ਨ ਕਰਨ ਵਾਸਤੇ ਆ ਪੁੱਜਿਆ। ਮੇਵੜੇ ਸਿੰਘਾਂ ਨੇ ਬਹਾਦਰ ਸ਼ਾਹ ਨੂੰ ਸਤਿਕਾਰ ਨਾਲ ਅੱਗੇ ਲਿਆਂਦਾ ਤੇ ਸਤਿਗੁਰੂ ਜੀ ਦੀ ਹਜ਼ੂਰੀ ਵਿੱਚ ਪਹੁੰਚਾਇਆ। ਬਾਦਸ਼ਾਹ ਨੇ ਨਮਸਕਾਰ ਕੀਤੀ, ਸੋਨੇ ਦੀਆਂ ਮੋਹਰਾਂ ਦੀ ਥੈਲੀ ਭੇਟਾ ਕੀਤੀ ਤੇ ਹੱਥ ਜੋੜ ਕੇ ਦਰਬਾਰ ਵਿੱਚ ਬੈਠ ਗਿਆ। ਉਸ ਦੀ ਨਜ਼ਰ ਨਿਆਜ਼ ਵਿੱਚ ਖਿਆਲਤ ਖਿਲਤ ਤੇ ਪੁਸ਼ਾਕੇ ਵੀ ਸਨ, ਜੋ ਸਭ ਨੂੰ ਸਤਿਗੁਰੂ ਜੀ ਨੇ ਪ੍ਰਵਾਨ ਕਰ ਲਿਆ। ਨਿੱਘੇ ਉਤਸ਼ਾਹ ਭਰੇ ਹਿਰਦੇ ਨਾਲ ਦੋਵਾਂ ਪਾਸਿਆਂ ਤੋਂ ਸੁੱਖ ਸਾਂਦ ਪੁੱਛੀ ਗਈ। ਮੇਰੀ ਇੱਛਾ ਹੈ ਕਿ ਆਪ ਹੁਣ ਕੁਝ ਸਮਾਂ ਮੇਰੇ ਪਾਸ ਰਹੋ, ਮੈਂ ਆਪ ਦੀ ਸੰਗਤ ਤੋਂ ਲਾਭ ਉਠਾ ਸਕਾਂ। ਬਹਾਦਰ ਸ਼ਾਹ ਦਾ ਤਰਲਾ ਸੀ। ਜਿਵੇਂ ਅਕਾਲ ਪੁਰਖ ਦਾ ਹੁਕਮ ਤਿਵੇਂ ਹੋਏਗਾ। ਜੇ ਅਕਾਲ ਪੁਰਖ ਦੀ ਇਹੋ ਇੱਛਾ ਹੈ ਕਿ ਅਸੀਂ ਇੱਥੇ ਰਹੀਏ ਤਾਂ ਇੱਥੇ ਰਹਾਂਗੇ, ਜਦੋਂ ਅੱਗੇ ਦਾ ਹੁਕਮ ਹੋਵੇਗਾ ਤਦੋਂ ਅਸੀਂ ਜਾਵਾਂਗੇ। ਅਸੀਂ ਤਾਂ ਹੁਕਮ ਦੇ ਬੱਧੇ ਹਾਂ। ਸਤਿਗੁਰੂ ਜੀ ਦਾ ਹੁਕਮ ਸੀ। ਇਸ ਦੇ ਪਿੱਛੋਂ ਸਰਸਰੀ ਗੱਲਬਾਤ ਹੁੰਦੀ ਰਹੀ ਤੇ ਬਾਦਸ਼ਾਹ ਬਹਾਦਰ ਸ਼ਾਹ ਆਗਿਆ ਲੈ ਕੇ ਵਾਪਸ ਚਲਿਆ ਗਿਆ। ਪਰ ਜਾਂਦਾ ਹੋਇਆ ਸ਼ਾਹੀ ਖਜ਼ਾਨਚੀਆਂ ਤੇ ਮੋਦੀਖਾਨੇ ਦੇ ਇੰਚਾਰਜਾਂ ਨੂੰ ਹੁਕਮ ਕਰ ਗਿਆ ਕਿ ਸਤਿਗੁਰੂ ਜੀ ਤੇ ਉਹਨਾਂ ਦੇ ਸਾਰੇ ਲਸ਼ਕਰ ਨੂੰ ਖੁੱਲ੍ਹੀਆਂ ਰਸਦਾਂ ਦਿੱਤੀਆਂ ਜਾਣ, ਜਿੱਧਰ ਆਪ ਜਾਣਾ ਚਾਹਣ ਉੱਧਰ ਚਲੇ ਜਾਣ। ਸਿੰਘਾਂ ਨੂੰ ਕਿਸੇ ਪ੍ਰਕਾਰ ਦੀ ਕੋਈ ਔਕੜ ਪੇਸ਼ ਨਾ ਆਵੇ, ਜੀਵਨ ਦੀਆਂ ਖੁਸ਼ੀਆਂ ਕਰਨ, ਸਾਰੇ ਸ਼ਾਹੀ ਮਹਿਮਾਨ ਹਨ। ਬਾਦਸ਼ਾਹ ਦੇ ਇਸ ਹੁਕਮ ਦੀ ਪਾਲਣਾ ਹੋਈ। ਸਤਿਗੁਰੂ ਜੀ ਦੇ ਲੰਗਰ ਵਾਸਤੇ ਰਸਦਾਂ ਆਉਣੀਆਂ ਸ਼ੁਰੂ ਹੋ ਗਈਆਂ। ਵਾਹਿਗੁਰੂ ਜੀ, ਹੋਈਆਂ ਭੁੱਲਾਂ ਗਲਤੀਆਂ ਲਈ ਮੁਆਫ ਕਰਨਾ ਜੀ। ਸਭ ਦਾ ਪੜ੍ਹਿਆ ਸੁਣਿਆ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।